ਹਾਂਜੀ ਦੋਸਤੋ, baba property channel ਤੇ ਤੁਹਾਡਾ ਸਵਾਗਤ ਹੈ ਤੇ ਰੋਜ਼ਾਨਾ ਦੀ ਤਰ੍ਹਾਂ ਆਪਾਂ ਹਾਜ਼ਰ ਹਾਂ ਜੀ ਇੱਕ ਨਵੀਂ ਵੀਡੀਓ ਦੇ ਨਾਲ, ਇੱਕ ਨਵੀਂ ਕੋਠੀ ਦੇ ਨਾਲ। ਸੋ ਅੱਜ ਦਾ ਘਰ ਤੁਹਾਨੂੰ ਸ਼੍ਰੀ ਮੁਕਤਸਰ ਸਾਹਿਬ ਦੇ ਵਿੱਚ ਆਪਾਂ ਦੇਖਾਂਗੇ। ਸਭ ਤੋਂ ਪਹਿਲਾਂ ਆਸੇ-ਪਾਸੇ ਦੀ ਜਿਹੜੀ ਆ ਰਿਹਾਇਸ਼ ਦੇਖਾਂਗੇ। ਬਹੁਤ ਹੀ ਵਧੀਆ ਜਿਹੜੀ ਆ ਰਿਹਾਇਸ਼ ਆ, ਗਲੀ ਬੰਦ ਦੇ ਉੱਤੇ ਇਹ ਘਰ ਹੈਗਾ ਔਰ ਸਾਢੇ ਚਾਰ ਲੱਖ ਨੂੰ ਮਰਲਾ ਇਸ ਜਗ੍ਹਾ ਤੇ ਰੇਟ ਹੈਗਾ ਖਾਲੀ ਪਲਾਟ ਦਾ। ਸੋ ਆਸੇ-ਪਾਸੇ ਦੀ ਜਿਹੜੀਆਂ ਰਿਹਾਇਸ਼ ਆ, ਆਸੇ-ਪਾਸੇ ਦੀ ਜਿਹੜੀਆਂ ਕੋਠੀਆਂ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਸ਼ਾਨਦਾਰ ਜਿਹੜੀਆਂ ਕੋਠੀਆਂ ਉਹ ਬਣੀਆਂ ਹੋਈਆਂ। ਸੋ ਆਜੋ ਚੱਲਦੇ ਹਾਂ ਫਿਰ ਆਪਾਂ ਉਸ ਘਰ। ਸੋ ਦੇਖ ਸਕਦੇ ਹੋ ਆਸੇ-ਪਾਸੇ ਦੀ ਜਿਹੜੀ ਰਿਹਾਇਸ਼ ਆ। ਸੋ ਕੋਠੀ ਤੁਹਾਨੂੰ ਚਾਰ ਮਰਲਿਆਂ ਦੀ ਡਬਲ ਸਟੋਰੀ ਕੋਠੀ ਆਪਾਂ ਦੇਖਾਂਗੇ। ਸੋ ਬਹੁਤ ਹੀ ਵਧੀਆ ਰਿਹਾਇਸ਼ ਦੇ ਵਿੱਚ ਇਹ ਕੋਠੀ ਬਣੀ ਹੋਈ ਹੈ। ਸ਼੍ਰੀ ਮੁਕਤਸਰ ਸਾਹਿਬ ਡਬਲ ਸਟੋਰੀ ਕੋਠੀ ਹੈ। ਐਲੀਵੇਸ਼ਨ ਤੁਸੀਂ ਦੇਖ ਸਕਦੇ ਹੋ। ਸੋ ਬਹੁਤ ਹੀ ਖੂਬਸੂਰਤ ਜਿਹੜਾ ਐਲੀਵੇਸ਼ਨ ਆ, ਫਰੰਟ ਆ ਜਿਹੜਾ ਕੋਠੀ ਦਾ ਉਹ ਬਣਿਆ ਹੋਇਆ। ਛੋਟੀ ਗੱਡੀ ਦੀ ਪਾਰਕਿੰਗ ਵੀ ਹੈਗੀ ਹੈ। ਬਾਕੀ ਵੱਡੀ ਗੱਡੀ ਜੇ ਬਾਹਰ 'ਚ ਵੀ ਲਾਉਣੀ ਹੈ ਤਾਂ ਗਲੀ ਬੰਦ ਦਾ ਫਾਇਦਾ ਹੈਗਾ, ਤੁਸੀਂ ਆਪਣੇ ਗੇਟ ਦੇ ਵਿੱਚ ਆਪਣੇ ਗੇਟ ਦੇ ਅੱਗੇ ਜਿਹੜੇ ਆ ਤੁਸੀਂ ਉਹ ਲਾ ਸਕਦੇ ਹੋ। ਸੋ ਬਹੁਤ ਹੀ ਖੂਬਸੂਰਤ ਰਿਹਾਇਸ਼ ਦੇ ਵਿੱਚ ਤੁਹਾਡੇ ਵਾਸਤੇ ਜਿਹੜੀ ਆ ਕੋਠੀ ਲੈ ਕੇ ਆਏ ਆ ਸ਼੍ਰੀ ਮੁਕਤਸਰ ਸਾਹਿਬ। ਚਾਰ ਮਰਲਿਆਂ ਦੀ ਕੋਠੀ ਆ, ਡਬਲ ਸਟੋਰੀ ਇਹ ਬਣੀ ਹੋਈ ਆ, ਤੁਸੀਂ ਦੇਖ ਸਕਦੇ ਹੋ। ਤੇ ਪੋਰਚ ਦੇ ਵਿੱਚ ਵੀ ਜਿਹੜੀ ਆ ਟਾਇਲ ਆ ਉਹ ਲੱਗੀ ਹੋਈ ਆ। ਪੋਰਚ ਦੇ ਵਿੱਚ ਦੀ ਜਿਹੜੀਆਂ ਪੌੜੀਆਂ ਜੈਡ ਵਾਲੀਆਂ ਉਹ ਚੜੀਆਂ ਹੋਈਆਂ। ਸੋ ਰੇਲਿੰਗ ਜਿਹੜੀ ਆ ਨਹੀਂ ਲੱਗੀ ਹੋਈ। ਸਟਾਰਟਿੰਗ ਤੇ ਇੱਕ ਵਾਸ਼ਰੂਮ ਦਿੱਤਾ ਹੋਇਆ। ਤੇ ਆਜੋ ਫਿਰ ਦੇਖਦੇ ਹਾਂ ਆਪਾਂ ਇਸ ਕੋਠੀ ਨੂੰ ਅੰਦਰ ਤੋਂ। ਸੋ ਚਾਰ ਮਰਲਿਆਂ ਦੇ ਵਿੱਚ ਇਹ ਕੋਠੀ ਆ, ਬਹੁਤ ਹੀ ਸੋਹਣੇ ਏਰੀਏ ਦੇ ਵਿੱਚ ਤੇ ਬਹੁਤ ਹੀ ਵਧੀਆ ਜਿਹੜੀ ਆ ਕੋਠੀ ਬਣੀ ਹੋਈ ਹੈ। ਸੋ ਇਹ ਹੈਗੀ ਜੀ ਇਸ ਕੋਠੀ ਦੀ ਲੌਬੀ ਤੇ ਸਾਹਮਣੇ ਜਿਹੜਾ ਤੁਸੀਂ ਦੇਖ ਰਹੇ ਹੋ ਇਹ ਹੈਗਾ ਜੀ ਡਰਾਇੰਗ ਰੂਮ ਔਰ ਕਾਰਨਰ ਵਿੰਡੋ ਜਿਹੜੀ ਆ ਦਿੱਤੀ ਹੋਈ ਆ। ਇਹਦਾ ਗੇਟ ਵੀ ਜਿਹੜਾ ਅਲੱਗ ਤੋਂ ਦਿੱਤਾ ਹੋਇਆ। ਸੋ ਗੈਸਟ ਵਾਸਤੇ, ਮਹਿਮਾਨਾਂ ਵਾਸਤੇ ਜੇਕਰ ਕੋਈ ਆਉਂਦਾ ਤਾਂ ਅਸੀਂ ਉਹਨਾਂ ਨੂੰ ਪੋਰਚ ਦੇ ਵਿੱਚ ਦੀ ਬਿਠਾ ਸਕਦੇ ਹਾਂ। ਸੋ ਸਾਹਮਣੇ ਇਹ ਲੌਬੀ ਆ। ਸੋ ਦੋ ਬੈੱਡਰੂਮ ਆ ਜਿਹੜੇ ਆ ਗਰਾਊਂਡ ਫਲੋਰ ਤੇ ਬਣੇ ਹੋਏ ਆ। ਰਸੋਈ ਸਾਹਮਣੇ ਤੁਸੀਂ ਦੇਖ ਸਕਦੇ ਹੋ ਓਪਨ ਹੈਗੀ ਆ ਔਰ ਇੱਕ ਬੈੱਡਰੂਮ ਜਿਹੜਾ ਉੱਪਰ ਹੈ। ਤਿੰਨ ਬੈੱਡਰੂਮ ਵਾਲੀ ਕੋਠੀ ਤੁਹਾਡੇ ਵਾਸਤੇ ਲੈ ਕੇ ਆਏ ਆ। ਸੋ ਇਹ ਰਸੋਈ ਆ, ਰਸੋਈ ਦੇ ਵਿੱਚ ਜਿਹੜਾ ਕਬੜ ਦਾ ਕੰਮ ਆ ਉਹ ਬਾਕੀ ਹੈ। ਸੋ ਜੇਕਰ ਇਹਦੇ ਡਿਮਾਂਡ ਦੀ ਗੱਲ ਕਰੀਏ ਤਾਂ ਪੈਂਤੀ ਲੱਖ ਰੁਪਈਆ ਜਿਹੜੀ ਆ ਡਿਮਾਂਡ ਕੀਤੀ ਆ ਮਾਲਕ ਨੇ, ਬਾਕੀ ਮੌਕੇ ਤੇ ਛੂਟ ਹੋ ਜਾਊਗੀ। ਕਿਉਂਕਿ ਜੇਕਰ ਅੱਜ ਆਪਾਂ ਗੱਲ ਕਰੀਏ ਖਾਲੀ ਪਲਾਟ ਦੀ ਤਾਂ ਅਠਾਰਾਂ ਲੱਖ ਦੀ ਤਾਂ ਜਗ੍ਹਾ ਹੀ ਹੋਊਗੀ। ਸਾਢੇ ਚਾਰ ਲੱਖ ਨੂੰ ਮਰਲਾ ਇੱਥੇ ਰੇਟ ਆ, ਅਠਾਰਾਂ ਲੱਖ ਦੀ ਜਗ੍ਹਾ ਹੋਊਗੀ। ਬਾਕੀ ਤੁਸੀਂ ਦੇਖ ਸਕਦੇ ਹੋ ਇੰਨਾ ਜਿਹੜਾ ਪੋਰਸ਼ਨ ਆ ਬਣਿਆ ਵੀ ਆ। ਸੋ ਜੇਕਰ ਗੱਲ ਕਰੀਏ ਤਾਂ ਪੰਦਰਾਂ ਵੀਹ ਲੱਖ ਦੇ ਵਿੱਚ ਇੰਨਾ ਪੋਰਸ਼ਨ ਅੱਜ ਦੀ ਮਹਿੰਗਾਈ ਦੇ ਮੁਤਾਬਕ ਨਹੀਂ ਤਿਆਰ ਹੁੰਦਾ। ਸੋ ਫਿਰ ਵੀ ਇਸ ਘਰ ਦੀ ਜਿਹੜੀ ਡਿਮਾਂਡ ਆ ਪੈਂਤੀ ਲੱਖ ਰੁਪਈਆ ਰੱਖੀ ਆ, ਬਾਕੀ ਮੌਕੇ ਤੇ ਛੂਟ ਹੋ ਜਾਊਗੀ। ਜੇਕਰ ਤੁਸੀਂ ਵਧੀਆ ਕਲੋਨੀ ਦੇ ਵਿੱਚ, ਵਧੀਆ ਏਰੀਏ ਦੇ ਵਿੱਚ ਘਰ ਲੈਣਾ ਚਾਹੁੰਦੇ ਹੋ ਤਾਂ ਸ਼੍ਰੀ ਮੁਕਤਸਰ ਸਾਹਿਬ ਦੇ ਵਿੱਚ ਇਹ ਘਰ ਹੈਗਾ, ਕਿਉਂਕਿ ਮੁਕਤਸਰ ਵਾਲੇ ਵੀਰਾਂ ਨੇ ਕਾਫੀ ਡਿਮਾਂਡ ਕੀਤੀ ਸੀ ਬਈ ਕੋਈ ਚੰਗੇ ਏਰੀਏ ਵਿੱਚ ਘਰ ਹੋਵੇ, ਪੈਸੇ ਦੀ ਕੋਈ ਗੱਲ ਨਹੀਂ। ਸੋ ਜਿਹੜੇ ਵੀਰਾਂ ਦਾ ਇੰਨਾ ਬਜਟ ਹੈਗਾ ਤਾਂ ਉਹ ਜ਼ਰੂਰ ਜਿਹੜਾ ਕੰਟੈਕਟ ਕਰਿਓ। ਸੋ ਸਾਡੇ ਚਾਰ ਲੱਖ ਮਰਲੇ ਦੀ ਡਿਮਾਂਡ ਹੈ ਖਾਲੀ ਪਲਾਟ ਦੀ। ਚਾਰ ਮਰਲਿਆਂ ਦਾ ਇਹ ਘਰ ਹੈਗਾ, ਪੈਂਤੀ ਲੱਖ ਰੁਪਈਆ ਡਿਮਾਂਡ ਰੱਖੀ ਹੈ ਤੇ ਏਰੀਆ ਸ਼੍ਰੀ ਮੁਕਤਸਰ ਸਾਹਿਬ ਚੱਕ ਬੀੜ ਸਰਕਾਰ ਰੋਡ ਦੇ ਉੱਤੇ ਇਹ ਕੋਠੀ ਬਣੀ ਹੋਈ ਹੈ। ਸੋ ਪੈਂਤੀ ਲੱਖ ਰੁਪਈਆ ਡਿਮਾਂਡ ਵਾਲੀ ਇਹ ਡਬਲ ਸਟੋਰੀ ਕੋਠੀ ਸ਼੍ਰੀ ਮੁਕਤਸਰ ਸਾਹਿਬ ਚੱਕ ਬੀੜ ਸਰਕਾਰ ਰੋਡ ਦੇ ਉੱਤੇ ਇਹ ਬਣੀ ਹੋਈ ਆ। ਸੋ ਏਰੀਆ ਆਪਾਂ ਤੁਹਾਨੂੰ ਪਹਿਲਾਂ ਸਟਾਰਟਿੰਗ ਤੋਂ ਵੀ ਦਿਖਾਇਆ, ਜਿਵੇਂ ਵੀਰ ਨੇ ਵੀਡੀਓ ਬਣਾ ਕੇ ਆਪਾਂ ਨੂੰ ਭੇਜੀ ਤੇ ਉਸੇ ਤਰ੍ਹਾਂ ਹੀ ਆਪਾਂ ਇਹ ਵੀਡੀਓ ਤੁਹਾਨੂੰ ਦਿਖਾ ਰਹੇ ਹਾਂ। ਸੋ ਤੁਸੀਂ ਅਗਰ ਸਿੱਧਾ ਵੀ ਕੰਟੈਕਟ ਕਰਨਾ ਚਾਹੁੰਦੇ ਹੋ ਤਾਂ ਸਿੱਧਾ ਤੁਸੀਂ ਮਾਲਕ ਦਾ ਨੰਬਰ ਮੈਨੂੰ ਫੋਨ ਕਰਕੇ ਜਿਹੜਾ ਉਹ ਲੈ ਸਕਦੇ ਹੋ ਇਸ ਕੋਠੀ ਵਾਸਤੇ। ਸੋ ਪੌੜੀਆਂ ਦੇ ਵਿੱਚ ਵੀ ਜਿਹੜਾ ਪੱਥਰ ਆ ਉਹ ਲੱਗਿਆ ਹੋਇਆ। ਤੇ ਆਜੋ ਫਿਰ ਫਸਟ ਫਲੋਰ ਦੇਖਦੇ ਹਾਂ ਆਪਾਂ। ਸੋ ਬਹੁਤ ਹੀ ਸੋਹਣੇ ਐਲੀਵੇਸ਼ਨ ਦੇ ਨਾਲ ਬਹੁਤ ਹੀ ਸੋਹਣੀ ਰਿਹਾਇਸ਼ੀ ਏਰੀਏ ਦੇ ਵਿੱਚ ਇਹ ਕੋਠੀ ਆ। ਚਾਰ ਮਰਲਿਆਂ ਦੀ ਪੈਂਤੀ ਲੱਖ ਰੁਪਈਆ ਡਿਮਾਂਡ ਆ ਤੇ ਆਪਾਂ ਚੱਲਦੇ ਹਾਂ ਉੱਪਰ, ਔਰ ਉੱਪਰ ਵੀ ਜਿਹੜੀ ਆ ਬਾਲਕੋਨੀ ਬਣੀ ਹੋਈ ਆ ਤੇ ਇੱਕ ਜਿਹੜਾ ਬੈੱਡਰੂਮ ਆ ਉੱਪਰ ਬਣਿਆ ਹੋਇਆ ਅਟੈਚ, ਇਹਦੇ ਨਾਲ ਵਾਸ਼ਰੂਮ ਹੈਗਾ। ਇਹ ਦਰਵਾਜ਼ੇ ਨੂੰ ਲੋਕ ਲੱਗਿਆ ਹੋਇਆ ਸੀ, ਇਸ ਕਰਕੇ ਆਪਾਂ ਨਹੀਂ ਦੇਖ ਸਕੇ। ਸੋ ਇਸ ਵਿੱਚ ਦੋ ਭਰਾ ਜਿਹੜੇ ਆ ਉਹ ਰਹਿੰਦੇ ਆ, ਇਸ ਕਰਕੇ ਘਰ ਛੋਟਾ ਹੋਣ ਕਰਕੇ ਇਹ ਵੀਰ ਜਿਹੜਾ ਵੇਚ ਰਿਹਾ। ਦੋ ਭਰਾਵਾਂ ਦਾ ਜਿਹੜੀ ਆ ਰਿਹਾਇਸ਼ ਆ ਜਿਹੜੀ ਉਹ ਨਹੀਂ ਹੋ ਸਕਦੀ, ਸੋ ਇਸ ਕਰਕੇ ਇਹ ਕੋਠੀ ਵਿਕਾਊ ਆ। ਚਾਰ ਮਰਲਿਆਂ ਦੇ ਵਿੱਚ ਇਹ ਕੋਠੀ ਆ, ਸੋਹਣੀ ਰਿਹਾਇਸ਼ ਦੇ ਵਿੱਚ ਸ਼੍ਰੀ ਮੁਕਤਸਰ ਸਾਹਿਬ ਚੱਕ ਬੀੜ ਸਰਕਾਰ ਰੋਡ ਤੇ ਇਹ ਕੋਠੀ ਹੈ।